ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਬੇਨਤੀ ਲੱਗਿਆ ਕਰਨ, ਤੁਹਾਨੂੰ ਪਤਾ ਵੀ ਮੀਂਹ ਜਿਹੜੇ ਆ ਲਗਾਤਾਰ ਜਿਹੜੇ ਆ ਉਹ ਪੈ ਰਹੇ ਆ ਤੇ ਲੈਂਡਸਲਾਈਡ ਜਿਹੜੀ ਹਿਮਾਚਲ ਦੇ ਵਿੱਚ ਵੀ ਪਹਾੜੀਆਂ ਗਿਰ ਰਹੀਆਂ, ਮਲਬਾ ਜਿਹੜਾ ਉਹ ਥੱਲੇ ਨੂੰ ਆ ਗਿਆ, ਹਨਾ। ਕਈਆਂ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਹਿਮਾਚਲ 'ਚ ਵੀ ਤੇ ਪੰਜਾਬ ਦੇ ਵਿੱਚ ਵੀ ਸਾਡਾ ਏਰੀਆ ਜਿਹੜਾ ਜ਼ਿਆਦਾ ਕਰਕੇ ਬਹੁਤ ਹੈਗਾ ਪਾਣੀ ਦੀ ਮਾਰ ਦੇ ਥੱਲੇ ਜਿਹੜਾ ਆ ਗਿਆ। ਸੋ ਮੈਂ ਬੇਨਤੀ ਲੱਗਾ ਹਿਮਾਚਲ ਵਾਲੇ ਭਰਾਵਾਂ ਨੂੰ ਕਰਨ, ਦੇਖੋ ਸਾਡੇ ਪੰਜਾਬੀ ਲੋਕ ਹੈ ਜਿਨ੍ਹਾਂ ਦਾ ਦਿਲ ਬੜਾ ਵੱਡਾ ਹੈ, ਠੀਕ ਹੈ। ਅਸੀਂ ਤੇ ਆਪ ਪਾਣੀ ਦੇ ਵਿੱਚ ਡੁੱਬੇ ਹਾਂ ਤੇ ਸਾਡੇ ਭਰਾਵਾਂ ਨੇ ਫਿਰ ਵੀ ਹਿਮਾਚਲ ਜਾ ਕੇ ਲੰਗਰ ਲਾਏ ਹੋਏ ਆ, ਹਨਾ। ਪਰ ਮੈਂ ਇੱਕ ਆਹ ਵੀਡੀਓ ਹੈ, ਮੈਨੂੰ ਵੇਖ ਕੇ ਆਇਆ, ਮੈਂ ਤੁਹਾਨੂੰ ਦਿਖਾਣਾ ਹੈ। ਆਹ ਵੀਡੀਓ ਹੈ, ਤੁਸੀਂ ਇਹ ਮੈਂ ਵਿੱਚ ਵੀ ਲਾਊਂਗਾ ਤੇ ਤੁਸੀਂ ਆਪ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ ਕਿ ਇਸ ਲੇਡੀਜ਼ ਨੇ ਇਹ ਟਨਲ ਦੇ ਵਿੱਚ ਫਸੇ ਹੋਏ ਆ, ਠੀਕ ਹੈ। ਜਿਹੜੀ ਆਹ ਟਨਲ ਮਨਾਲੀ ਵਾਲੀ ਹੈ, ਇਹਦਾ ਟਨਲ ਦੇ ਵਿੱਚ ਇਹਦੀ ਵੀਡੀਓ ਹੈ। ਤੇ ਜਿਹੜੇ ਉੱਥੇ ਹੋਟਲਾਂ ਵਾਲੇ ਆ, ਉਹ ਕੀ ਕਰ ਰਹੇ ਆ, ਲੇਡੀਜ਼ ਦੇ ਕੋਲੋਂ ਬਾਥਰੂਮ, ਟਾਇਲਟ ਵਗੈਰਾ ਜਾਣ ਦੇ 400-400, 500-500 ਰੁਪਈਆ ਤੁਸੀਂ ਦੇਖ ਲਓ ਵੀ ਉਹਦਾ ਲਿਆ ਜਾ ਰਿਹਾ। ਦੇਖੋ ਯਾਰ, ਇੱਕ ਤੇ ਬੰਦੇ ਨੂੰ ਮੁਸੀਬਤ ਪਈ ਹੋਈ ਆ। ਇਹ ਕੰਮ ਪਹਿਲਾਂ ਵੀ ਇਹਨਾਂ ਨੇ ਕਰੇ ਹੋਟਲਾਂ ਵਾਲਿਆਂ ਨੇ। ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਚੰਦ ਕੁ ਹੋਟਲ ਵਾਲੇ ਹੁੰਦੇ ਆ ਜਿਹੜੇ ਨਜਾਇਜ਼ ਫਾਇਦਾ ਚੱਕਦੇ ਆ ਵੀ ਇਹਨਾਂ ਹੁਣ ਜਾ ਤੇ ਕਿਤੇ ਸਕਦੇ ਨਹੀਂ ਆ, ਹੋਟਲ ਮੇਰੇ ਹੀ ਲਾਗੇ ਆ, ਇਹਨਾਂ ਨੇ ਮੇਰੇ ਕੋਲ ਹੀ ਆਣਾ, ਹਨਾ। ਤੇ ਕਈ ਭਰਾ ਸਾਡੇ ਪਹਿਲਾਂ ਜਦੋਂ ਪਿਛਲੇ ਸਾਲ ਹੋਇਆ, ਉਦੋਂ ਤੁਸੀਂ ਦੇਖ ਲਓ ਵੀ ਇਹਨਾਂ ਨੇ ਪਰੌਂਠੇ ਇੰਨੇ ਮਹਿੰਗੇ ਕਰ ਤੇ ਵੀ ਤਿੰਨ ਤਿੰਨ ਚਾਰ ਚਾਰ ਡਰਾਈਵਰ ਜਿਹੜੇ ਰਲ ਕੇ ਪਰੌਂਠਾ ਇੱਕ ਲੈਂਦੇ ਸੀ ਤੇ ਉਹ ਆਪਣਾ ਗੁਜ਼ਾਰਾ ਕਰਦੇ ਰਹੇ। ਸੋ ਹੁਣ ਵੀ ਇਹੀ ਹਾਲ ਹੋਏ ਹੋਏ ਆ ਜਿੱਥੇ ਜਿੱਥੇ ਗੱਡੀਆਂ ਫਸੀਆਂ ਹੋਈਆਂ। ਮੈਂ ਪ੍ਰਸ਼ਾਸਨ ਨੂੰ ਹਿਮਾਚਲ ਦੇ ਨੂੰ ਖਾਸ ਕਰਕੇ ਬੇਨਤੀ ਕਰਦਾ ਵੀ ਜਿੱਥੇ ਜਿੱਥੇ ਹੋਟਲ ਹੈ, ਤੁਸੀਂ ਆਪ ਐਸਡੀਐਮ ਮੈਡਮ ਜਾਂ ਡੀਸੀ ਮੈਡਮ ਜਾਂ ਐਸਐਸਪੀ ਸਾਹਿਬ ਹੈ, ਉੱਥੋਂ ਦੇ ਜਿਹੜਾ ਲੋਕਲ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਹੈ, ਉਹ ਜਾ ਕੇ ਆਪ ਢਾਬਿਆਂ ਤੇ ਰੇਡ ਮਾਰੇ, ਉੱਥੇ ਪਤਾ ਕਰੇ ਵੀ ਕੀ ਰੇਟ ਜਿਹੜੇ ਯਾਤਰੂਆਂ ਨੂੰ ਆ, ਕਿਸ ਹਿਸਾਬ ਦੇ ਨਾਲ ਇਹ ਖਾਣਾ ਪਰੋਸ ਰਹੇ ਆ ਜਾਂ ਦੇ ਰਹੇ ਆ, ਹਨਾ। ਕਈ ਵਿੱਚ ਹੈਗੇ ਆ ਭਰਾ ਜਿਨ੍ਹਾਂ ਨੇ ਹਿਮਾਚਲ ਦੇ ਵਿੱਚ ਵੀ ਮੈਂ ਦੇਖਣ ਡਿਆ, ਉਹਨਾਂ ਨੇ ਲੰਗਰ ਵੀ ਲਾਏ ਹੋਏ ਆ, ਇਹ ਵੀ ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਕਈ ਬੰਦੇ ਐਦਾਂ ਦੇ ਆ ਵੀ ਜਿਨ੍ਹਾਂ ਨੇ ਉੱਥੇ ਲੁੱਟ ਮਚਾਈ ਹੋਈ ਆ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਦੇਖੋ, ਇੱਕ ਆਪਾਂ ਕਹਿ ਦਿੰਦੇ ਹਾਂ ਸਾਡੇ ਵੱਡੇ ਭਰਾ ਏ, ਸਾਡੇ ਨਾਲ ਲੱਗਦਾ ਸੂਬਾ ਏ, ਠੀਕ ਹੈ। ਆਹ ਸਾਡੇ ਹੁਣ ਟਰੱਕਾਂ ਦਾ ਸਾਡਾ ਕਿੰਨਾ ਜਿਹੜਾ ਆਪਸ ਮੇਂ ਉਹ ਚੱਲ ਰਿਹਾ ਏ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀਰੋ, ਇੰਨੀ ਵੀ ਲੁੱਟ ਨਾ ਮਚਾਓ। ਚਲੋ ਤੁਸੀਂ ਪੈਸੇ ਉਹਨਾਂ ਨੂੰ ਦੇ ਵੀ ਆਉਣੇ ਆ, ਜਿਹੜਾ ਬੰਦਾ ਦੁਖੀ ਹੁੰਦਾ ਏ ਜਾਂ ਹਨਾ, ਜਿਹੜਾ ਫਸਿਆ ਵਾ ਹੁੰਦਾ ਏ, ਉਹਨਾਂ ਨੇ 500-400 ਰੁਪਈਆ ਦੇ ਵੀ ਦੇਣਾ, ਕਿਉਂ ਕੋਈ ਲੇਡੀਜ਼ ਵਿਚਾਰੀ ਬਾਹਰ ਕਿਤੇ ਜਾ ਨਹੀਂ ਸਕਦੀ, ਵੱਧ ਤੋਂ ਵੱਧ ਹੋਟਲ ਜਾਊਗੀ ਜਾਂ ਬਾਥਰੂਮ 'ਚ ਹੀ ਜਾ ਸਕਦੀ ਨਾ, ਬਾਥਰੂਮ ਵਗੈਰਾ ਜਾਂ ਟਾਇਲਟ ਵਗੈਰਾ, ਹਨਾ। ਤੋ ਪਰ ਤੁਸੀਂ ਇੱਕ ਨਜਾਇਜ਼ ਫਾਇਦਾ ਜਿਹੜਾ ਇੰਨਾ ਚੱਕ ਰਹੇ ਜੇ, ਤੁਹਾਡੇ ਵਾਸਤੇ ਗੱਲਾਂ ਠੀਕ ਨਹੀਂ। 150-150 ਦੀ ਪਾਣੀ ਦੀ ਬੋਤਲ ਤੁਸੀਂ ਉੱਥੇ ਦਾ ਰੇਟ ਲਾ ਤਾ, ਇਹ ਯਾਰ ਕਿੱਥੋਂ ਦਾ ਇਨਸਾਫ ਹੈ? ਹੈਂ, ਫਿਰ ਤੁਸੀਂ ਕਹਿੰਦੇ ਆ ਵੀ ਸਾਡੇ ਨਾਲ ਧੱਕਾ ਕਰਦੇ ਆ ਪੰਜਾਬੀ, ਆਹ ਉਹ ਆ। ਮੈਂ ਤਾਂ ਕਹਿੰਦਾ ਜਿਹੜਾ ਕੱਲ੍ਹ ਨੂੰ ਮੈਂ ਨਾਲ ਉਹਦੀ ਬੇਨਤੀ ਕਰਦਾ ਵੀ ਜਿਹੜੀ ਆ ਪਰਚੀ ਲੱਗਣ ਜਾ ਰਹੀ ਆ ਉਹਨੇ ਪਰ ਕੱਲ੍ਹ ਨੂੰ ਮਹਿਤਪੁਰ ਇਕੱਠ ਰੱਖਿਆ ਗਿਆ। ਸੋ ਉਸ ਇਕੱਠ ਦੇ ਵਿੱਚ ਵੀ ਮੇਰਾ ਵੀਰ, ਜਿੰਨੇ ਵੀ ਪੰਜਾਬੀ ਭਰਾ ਮੇਰੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਨਾਲ ਨਾਲ ਲੱਗਦੇ ਆ ਨੰਗਲ ਏਰੀਏ ਦੇ ਨਾਲ, ਖਾਸ ਕਰਕੇ ਜਿੰਨੇ ਵੀ ਪਿੰਡ ਆ ਜੋਲੀ ਮੋੜ ਦੇ ਸਭ ਦੇ, ਜੋਲੀ ਮੋੜ ਤੋਂ ਲਾਗੇ ਬੰਨੇ ਜਿੰਨੇ ਵੀ ਭਨੁਕਲੀ ਆ, ਜਿੰਨੇ ਪਿੰਡ ਗੰਗੂਵਾਲ ਤੋਂ ਪਰਾਂ ਨੂੰ ਤੇ ਆਨੰਦਪੁਰ ਦੇ ਜਿੰਨੇ ਵੀ ਜ਼ਮੀਰਾਂ ਵਾਲੇ ਲੋਕ ਹੈ ਹਨਾ, ਮੈਂ ਤਾਂ ਉਹਨਾਂ ਨੂੰ ਕਹਿ ਸਕਦਾ ਜਾਗਦੀਆਂ ਜ਼ਮੀਰਾਂ ਵਾਲੇ ਵੀਰ ਮੇਰੇ, ਉੱਥੇ ਵੀ ਤੁਸੀਂ ਜ਼ਰੂਰ ਪਹੁੰਚੋ ਤਾਂ ਕਿ ਇਹਨਾਂ ਲੋਕਾਂ ਦੀ ਅਕਲ ਜਿਹੜੀ ਆ ਫੇਰ ਹੀ ਟਿਕਾਣੇ ਆਉਣੀ ਆ। ਜੇ ਆਪਾਂ ਵੀ ਪਰਚੀ ਲਾਵਾਂਗੇ ਨਾ ਤੇ ਇਹਨਾਂ ਲੋਕਾਂ ਦੀ ਅਕਲ ਫੇਰ ਹੀ ਟਿਕਾਣੇ ਆਉਣੀ ਆ। ਪਿਛਲੇ ਦਿਨੀਂ ਨਗਰ ਕੌਂਸਲ ਜਿਹੜੀ ਉਹਦੇ ਆਪਣੇ ਨੰਗਲ ਨੇ ਜਿਹੜਾ ਮਤਾ ਪਾਸ ਕੀਤਾ ਸੀ, ਅਸੀਂ ਉਹਦੀ ਸ਼ਲਾਘਾ ਵੀ ਕੀਤੀ ਸੀ, ਬਕਾਇਦਾ ਵੀਡੀਓ ਵੀ ਬਣਾ ਕੇ ਪਾਈ ਸੀ। ਤੇ ਅਸੀਂ ਹੁਣ ਵੀ ਕਹਿੰਦੇ ਆ ਵੀ ਚਲੋ ਜਿਹੜਾ ਕੱਲ੍ਹ ਨੂੰ ਇਕੱਠ ਹੋ ਰਿਹਾ, ਉੱਥੇ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੇ ਸਾਰਿਆਂ ਨੇ ਵੇਖੋ ਭਾਸ਼ਣ ਵੀ ਦੇਣੇ ਆ। ਸੋ ਉਹ ਕਿਉਂ ਕੱਲ੍ਹ ਨੂੰ ਹੋਣਾ? ਕਿਉਂਕਿ ਲੋਕ ਸਤਾਏ ਹੋਏ ਆ, ਹਨਾ। ਤੁਸੀਂ ਡਬਲ ਪਰਚੀ ਵੀ ਲਈ ਜਾਂਦੇ ਯਾਰ, ਘੁੰਮਣ ਵੀ ਅਸੀਂ ਜਾਂਦੇ ਆ, ਸਾਰਾ ਟੂਰਿਸਟ ਹਿਮਾਚਲ ਤੇ, ਮੈਂ ਤਾਂ ਕਹਿੰਦਾ 70-80% ਤੇ ਹਿਮਾਚਲ ਟੂਰਿਸਟ ਸਿਰ ਤੇ ਹੀ ਹੈ, ਪ੍ਰਸ਼ਾਦਾ ਛਕ ਰਿਹਾ। ਤੇ ਚਲੋ ਬਿਜ਼ਨਸ ਵੀ ਆ, ਫੈਕਟਰੀਆਂ ਵੀ ਆ, ਚਲੋ ਬਾਅਦ ਦੀਆਂ ਗੱਲਾਂ ਏ ਹਨਾ, ਫੈਕਟਰੀਆਂ ਤਾਂ ਹੁਣੇ ਆਈਆਂ। ਪਰ ਅਸੀਂ ਤੁਹਾਨੂੰ ਬੇਨਤੀ ਕਰਦੇ ਵੀ ਇੰਨਾ ਵੀ ਯਾਰ ਟੂਰਿਸਟ ਨੂੰ ਤੰਗ ਨਾ ਕਰੋ ਤੁਸੀਂ, ਜਿੰਨਾ ਤੁਸੀਂ ਕਰਿਆ ਕਰਦੇ ਜੇ। ਆਹ ਤੁਸੀਂ ਬਾਥਰੂਮਾਂ ਦੇ ਇੰਨੇ ਇੰਨੇ ਪੈਸੇ ਹੈਂ, ਖਾਣਾ ਪੀਣਾ ਤੁਸੀਂ ਇੰਨਾ ਮਹਿੰਗਾ ਕਰ ਛੱਡਿਆ। ਤੇ ਸਾਡੇ ਪੰਜਾਬ ਦੇ ਵਿੱਚ ਆ ਜਾਓ, ਭਾਵੇਂ ਜੇ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, 10-10 ਦਿਨ ਲਾਈਨ ਕਿਉਂ ਨਾ ਲੱਗੀ ਰਵੇ, ਜਾਮ ਲੱਗਾ ਰਵੇ, ਤੇ ਆਖੋ ਜੀ 1 ਰੁਪਈਆ ਵੀ ਰੇਟ ਵਧਾ ਦੇ ਕੋਈ। ਸਾਡੇ ਖੂਨ 'ਚ ਨਹੀਂ ਇਹ ਹੈਗਾ, ਕਿਉਂਕਿ ਮੈਂ ਸਾਰੇ ਹੋਟਲ ਵਾਲਿਆਂ ਨੂੰ ਮਾੜਾ ਨਹੀਂ ਕਹਿੰਦਾ, ਸਾਰੇ ਹਿਮਾਚਲ ਵਾਲੇ ਭਰਾਵਾਂ ਨੂੰ ਮਾੜਾ ਨਹੀਂ ਕਹਿੰਦਾ, ਸਾਡੀਆਂ ਰਿਸ਼ਤੇਦਾਰੀਆਂ ਬੜੀਆਂ ਹਿਮਾਚਲ ਦੇ ਵਿੱਚ, ਹਨਾ। ਉਹ ਚੰਦ ਬੰਦੇ ਜਿਹੜੇ ਇੱਕ ਨਜਾਇਜ਼ ਫਾਇਦਾ ਚੱਕ ਰਹੇ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹ ਨਾ ਹੁੰਦੀ ਹੋਵੇ ਵੀ ਤੁਸੀਂ ਹੁਣ ਤੇ ਲਈ ਜਾਂਦੇ ਜੇ ਤੇ ਇਹ ਪਤਾ ਨਹੀਂ ਨਿਕਲਣੇ ਕਿਸ ਰਸਤੇ ਆ, ਇਹ ਬਿਮਾਰੀ ਰਸਤੇ ਨਿਕਲਦੇ ਆ ਜਾਂ ਕਿਸ ਰਸਤੇ ਨਿਕਲਦੇ ਆ, ਤੁਹਾਡੇ ਬੱਚਿਆਂ ਦੇ ਕੋਲੋਂ ਨਿਕਲਦੇ ਆ, ਹਨਾ। ਹੱਥ ਜੋੜ ਕੇ ਅਪੀਲ ਹੈ ਤੁਹਾਨੂੰ ਵੀ ਜਿਹੜਾ ਉਹ ਵਿਚਾਰੇ ਆਪ ਦੇ ਫਸੇ ਨਹੀਂ ਹੈਗੇ, ਚਲੋ ਉਹ ਇੱਕ ਮੁਸੀਬਤ ਦੇ, ਰੋਡ ਬੰਦ ਹੋਏ ਪਏ ਆ ਤੇ ਵਿਚਾਰੇ ਵਿੱਚ ਫਸੇ ਆ ਤੇ ਤੁਸੀਂ ਉਹਨਾਂ ਦਾ ਨਜਾਇਜ਼ ਫਾਇਦਾ ਚੱਕ ਰਹੇ ਜੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਉੱਥੋਂ ਦੇ ਪ੍ਰਸ਼ਾਸਨ ਨੂੰ, ਹਿਮਾਚਲ ਦੇ ਨੂੰ ਖਾਸ ਕਰਕੇ, ਵੀ ਜਿੰਨੇ ਵੀ ਜਿੱਥੇ ਜਿੱਥੇ ਜਾਮ ਲੱਗੇ ਹੋਏ ਆ, ਉੱਥੇ ਲਾਗੇ ਹੋਟਲਾਂ ਤੇ ਜਾ ਕੇ ਰੇਡ ਮਾਰੀ ਜਾਵੇ ਤੇ ਰੇਡ ਮਾਰ ਕੇ ਉੱਥੇ ਦਾ ਪ੍ਰੋਪਰ ਉੱਥੇ ਸਾਰੀ ਰੋਟੀ ਪਾਣੀ ਦਾ ਜਾਂ ਜਿੰਨਾ ਵੀ ਉੱਥੇ ਖਾਣੇ ਦਾਣੇ ਦਾ ਜੋ ਵੀ ਹੈ ਨਾ, ਉਹਦਾ ਪਤਾ, ਰੇਟ ਦਾ ਪਤਾ ਕੀਤਾ ਜਾਵੇ ਵੀ ਇਹ ਕਿੰਨਾ ਰੇਟ ਲਾ ਰਹੇ ਆ, ਕਿੱਦਾਂ ਇਹ ਹਨਾ ਆਪਣੇ ਕੋਲੋਂ ਹੀ ਰੇਟ ਥੋਪੇ ਜਾ ਰਹੇ ਆ ਇਹ ਸੈਲਾਨੀਆਂ ਦੇ ਉੱਪਰ। ਇਹ ਗੱਲਾਂ ਠੀਕ ਨਹੀਂ, ਇਹ ਕਿਉਂਕਿ ਛਵੀ ਹਿਮਾਚਲ ਦੀ ਖਰਾਬ ਹੋ ਰਹੀ ਹੈ। ਤੇ ਕਿਉਂਕਿ ਅਸੀਂ ਵੀ ਹਿਮਾਚਲ ਨੂੰ ਤਾਂ ਹੀ ਮਾੜਾ ਕਹਿਣ ਡਏ ਨਾ ਕਿ ਜੋ ਤੁਸੀਂ, ਤੁਹਾਡੀਆਂ ਕਰਤੂਤਾਂ ਚੰਗੀਆਂ ਜਾਂ ਤੁਸੀਂ ਇਹੋ ਜਿਹੇ ਕੰਮ ਹੀ ਨਾ ਕਰੋ ਤੇ ਤੁਹਾਨੂੰ ਕੋਈ ਮਾੜਾ ਬੋਲੇ ਹੀ ਨਾ, ਹਨਾ। ਸੋ ਇਸੇ ਕਰਕੇ ਤੇ ਜਿਹੜੇ ਆ ਅਸੀਂ, ਪੰਮੇ ਬਾਈ ਹੋਣਾਂ ਨੇ ਨਗਰ ਕੌਂਸਲ ਨੰਗਲ ਨੇ ਮੁੱਦਾ ਚੱਕਿਆ, ਇਸੇ ਕਰਕੇ ਹੁਣ ਤੁਸੀਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਦੇਖ ਲਿਓ, ਮਹੀਨਿਆਂ ਦੇ ਵਿੱਚ ਮੇਰੇ ਆਈਡੀਏ ਨਾਲ ਸਾਰੇ ਜਿੰਨੇ ਵੀ ਨਾਲ ਨਾਲ ਬਾਰਡਰ ਲੱਗਦੇ ਆ ਪੰਜਾਬ ਦੇ, ਸਾਰੀ ਜਗ੍ਹਾ ਤੇ ਪਰਚੀ ਜਿਹੜੀ ਲੱਗਣੀ ਤੈਅ ਹੈ। ਮੈਂ ਤਾਂ ਕਹਿੰਦਾ 100% ਹੀ ਇੱਕ ਟੀਮ ਬਣ ਗਈ ਆ। ਸਾਡਾ ਮੇਰੇ ਬੜੇ ਅਜ਼ੀਜ਼, ਮੇਰਾ ਬੜਾ ਭਰਾ, ਮੇਰੇ ਤੋਂ ਸੀਨੀਅਰ ਪੰਜਾਬ ਸੂਬਾ ਪ੍ਰਧਾਨ ਸਾਡੇ ਵੀਰ ਸਿੰਘ ਬੜਵਾ, ਉਹ ਵੀ ਉਸ ਕਮੇਟੀ ਦੇ ਵਿੱਚ ਸ਼ਾਮਲ ਹੈ। ਰਣਵੀਰ ਬਾਈ ਆ, ਉਹ ਵੀ ਇਸ ਕਮੇਟੀ ਦੇ ਵਿੱਚ ਸ਼ਾਮਲ ਹੈ, ਹਨਾ। ਤੇ ਚਲੋ ਸਾਨੂੰ ਪਤਾ ਵੀ ਕਿਉਂਕਿ 99 ਕਿਆ 100% ਹੀ ਮੈਂ ਕਹਿ ਸਕਦਾ ਵੀ ਇੱਥੇ ਪਰਚੀ ਲੱਗਣੀ ਵੀ ਚਾਹੀਦੀ ਹੈ, ਕਿਉਂਕਿ ਇਹਨਾਂ ਨੂੰ ਅਕਲ ਤਾਂ ਹੀ ਆਉਣੀ ਆ ਜੇ ਇਹਨਾਂ ਦੇ ਪਰਚੀ ਲੱਗੇ। ਕਿਉਂ ਜਿਹੜੀਆਂ ਇੱਦਾਂ ਦੀਆਂ ਹਰਕਤਾਂ ਕਰਦੇ ਆ ਨਾ, ਦੇਖੋ ਇਹਨਾਂ ਦੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਪਰ ਇਹਨਾਂ ਨੇ ਉਹਨਾਂ ਲੋਕਾਂ ਵਾਸਤੇ ਮੇਰੇ ਆਈਡੀਏ ਨਾਲ ਜਿਹੜੇ ਇੱਦਾਂ ਦੇ ਬੰਦੇ ਆ, ਇਹ ਸੁੱਖ ਨਹੀਂ ਮੰਗਦੇ। ਇਹਨਾਂ ਨੇ ਇਹ ਨਹੀਂ ਕਹਿਣਾ ਵੀ ਚਲੋ ਯਾਰ ਮਾੜਾ ਹੋਇਆ, ਹਨਾ, ਇਹਨਾਂ ਆਪਣਾ ਢਿੱਡ ਭਰਨ ਦੀ ਲੱਗੇ ਹੋਏ ਆ ਵੀ ਸਾਡੇ ਢਿੱਡ 'ਚ ਵੜ ਜੇ। ਜੇ ਕੱਲ੍ਹ ਨੂੰ ਯਾਰ ਤੁਹਾਡੇ ਕੋਈ ਇੱਦਾਂ ਦਾ ਨੁਕਸਾਨ ਹੁੰਦਾ ਤੇ ਫਿਰ ਤੁਹਾਡੇ ਦਿਲ ਤੇ ਕੀ ਬੀਤੂਗੀ, ਜਾਂ ਤੁਸੀਂ ਕਿਤੇ ਫਸੇ ਹੋਵੋ ਤੇ ਤੁਹਾਡੇ ਕੋਲ ਕੋਈ ਨਜਾਇਜ਼ ਪੈਸਾ ਲਵੇ, ਫਿਰ ਤੁਸੀਂ ਕੱਪੜੇ ਪਾੜਨ ਤੱਕ ਜਾਂਦੇ ਜੇ ਅਗਲੇ ਦੇ, ਹਨਾ। ਫਿਰ ਤੁਸੀਂ ਕਿੱਦਾਂ ਇਕੱਠੇ ਹੁੰਦੇ ਜੇ, ਇਹ ਤੁਹਾਨੂੰ ਵੀ ਪਤਾ ਹੈ ਬਿਹਤਰ। ਇੱਕ ਤਾਂ ਮੈਂ ਖਾਸ ਕਰਕੇ ਬੇਨਤੀ ਕਰੂੰਗਾ ਕਿ ਕੱਲ੍ਹ ਨੂੰ ਉੱਥੇ ਮਹਿਤਪੁਰ ਜ਼ਰੂਰ ਮੇਰਾ ਵੀਰ ਸਾਰੇ ਵੱਧ ਤੋਂ ਵੱਧ ਆਪਣੇ ਨਾਲ ਬੱਚੇ, ਬੀਬੀਆਂ, ਬਜ਼ੁਰਗਾਂ ਨੂੰ ਨਾਲ ਲੈ ਕੇ ਤੇ ਉਸ ਧਰਨੇ ਤੇ ਜ਼ਰੂਰ ਪਹੁੰਚਿਓ, ਤਾਂ ਕਿ ਉੱਥੇ ਜਿੰਨਾ ਵੱਡਾ ਇਕੱਠ ਹੋ ਰਿਹਾ, ਕਿਉਂਕਿ ਇਕੱਲੇ ਉੱਥੇ ਮਹਿਤਪੁਰ ਦਾ ਨਹੀਂ, ਇੱਥੇ ਲਾਗੇ ਬੰਨੇ ਜਿੰਨੇ ਵੀ ਆਪਣੇ ਨਾਲ ਨਾਲ ਸਟੇਟ ਲੱਗਦੀ ਹੈ ਹਿਮਾਚਲ ਦੀ ਨਾ, ਆਹ ਨਾਲਾਗੜ੍ਹ ਵਾਲੀ ਸਾਈਡ ਲਾ ਲਿਓ ਤੁਸੀਂ, ਇਹ ਸਾਰੇ ਬੰਨੇ ਹੀ ਜਿਹੜੀ ਆ, ਕੌਲਾਂ ਵਾਲੇ ਟੋਭੇ ਤੋਂ ਜਿੰਨੇ ਇੱਥੇ ਜਿਹੜੇ ਵੀ ਬਾਰਡਰਾਂ ਤੇ ਮੇਨ ਰੋਡ ਚੱਲਦੇ ਆ, ਉੱਥੇ ਪਰਚੀ ਲੱਗਣੀ ਇਹ ਤੈਅ ਹੋ ਜਾਣੀ ਆ, ਕਿਉਂਕਿ ਮਤਾ ਕਹਿੰਦੇ ਹੁੰਦੇ ਆ ਸ਼ੇਰ ਛੜੀ ਆ ਤੇ ਮਤੇ ਪੈਣੇ ਤੈਅ ਆ। ਤੇ ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਲਾਗੇ ਲਾਗੇ ਦੇ ਪਿੰਡਾਂ ਸਰਪੰਚਾਂ ਨੂੰ ਵੀ ਤੇ ਸਾਰੇ ਕੱਲ੍ਹ ਨੂੰ ਜਾਇਓ ਉੱਥੇ, ਸਾਰੇ ਇੱਕ ਭਾਸ਼ਣ ਸੁਣਿਓ, ਕਿੱਦਾਂ ਕਿੱਦਾਂ ਮਤੇ ਪਾਏ ਉਹਨਾਂ ਨੇ, ਕੀ ਕੀ ਕਰਿਆ ਨਗਰ ਕੌਂਸਲ ਨੰਗਲ ਨੇ, ਹਨਾ, ਤੇ ਕਿਵੇਂ ਤੁਸੀਂ ਵੀ ਮਤੇ ਪਾ ਕੇ ਤੇ ਕਿੱਦਾਂ ਆਪਣੇ ਨਾਲ ਨਾਲ ਜਿਹੜੇ ਇੱਥੇ ਪਰਚੀ ਤੁਸੀਂ ਲਾ ਸਕਦੇ ਤੋਂ ਉਹ ਜਿੰਨਾ ਵੀ ਪੈਸਾ ਇਕੱਠਾ ਹੋਊਗਾ ਆਪਣੇ ਪਿੰਡਾਂ ਦੇ ਵਿੱਚ ਲਾ ਸਕਦੇ, ਕੋਈ ਜਿਸੇ ਸੇ ਵੀ ਹੋ ਸਕਦਾ, ਹਨਾ। ਤੋ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ <clears throat> ਜ਼ਰੂਰ ਮੇਰਾ ਵੀਰ 28 ਤਰੀਕ ਨੂੰ ਕੱਲ੍ਹ ਜ਼ਰੂਰ ਮੇਰਾ ਵੀਰ ਉੱਥੇ ਪਹੁੰਚਿਓ ਮਹਿਤਪੁਰ। ਤੇ ਇੱਕ ਮੈਂ ਇਹਨੂੰ ਖਾਸ ਕਰਕੇ ਮੈਂ ਫੇਰ ਬੇਨਤੀ ਕਰਦਾ ਹਿਮਾਚਲ ਦੇ ਪ੍ਰਸ਼ਾਸਨ ਨੂੰ ਵੀ ਇੱਥੇ ਹੋਟਲਾਂ ਦੇ ਉੱਤੇ ਰੇਡ ਮਾਰ ਕੇ ਤੇ ਜਿੱਥੇ ਜਿੱਥੇ ਸੈਲਾਨੀ ਪੰਜਾਬ ਦੇ ਜਾਂ ਹਰਿਆਣੇ ਦੇ, ਯੂਪੀ ਦੇ, ਬਾਹਰ ਦੇ ਲੋਕ ਫਸੇ ਹੋਏ ਆ, ਖਾਸ ਕਰਕੇ ਉਹਨਾਂ ਦਾ ਧਿਆਨ ਦਿੱਤਾ ਜਾਵੇ, ਉਹਨਾਂ ਹੋਟਲਾਂ ਤੇ ਰੇਡਾਂ ਮਾਰੀਆਂ ਜਾਣ, ਉਹਨਾਂ ਨੂੰ ਪਤਾ ਕੀਤਾ ਜਾਵੇ ਵੀ ਇਹ ਕਿੰਨਾ ਪੈਸਾ ਲੈ ਰਿਹਾ, ਕਿੱਦਾਂ ਕਿੱਦਾਂ ਲੈ ਰਹੇ ਆ। ਖਾਸ ਕਰਕੇ ਜੇ ਕੋਈ ਜਿੱਦਾਂ ਫੜੇ ਜਾਂਦੇ ਆ, ਫੜੇ ਗਿਆ, ਇਹ ਹੈ ਹੀ ਹੈ ਬਿਲਕੁਲ, ਜਨਾਨੀ ਲੇਡੀਜ਼ ਸ਼ਰੇਆਮ ਚੀਕ ਚੀਕ ਕੇ ਬੋਲ ਰਹੀ ਆ ਵੀ 500 ਰੁਪਈਆ ਨਾ ਬਾਥਰੂਮਾਂ ਦਾ ਹੀ ਲਿਆ, ਬਾਥਰੂਮ ਕਰਨੇ ਦਾ ਲੈ ਲਿਆ। ਦੇਖੋ ਕਿੱਡੀ ਵੱਡੀ ਚਪੇੜ ਹੈ, ਮੈਂ ਤਾਂ ਕਹਿ ਸਕਦਾ ਇਹ, ਹਨਾ, ਜਿਹੜੀ ਕੰਗਣਾ ਰਣੌਤ ਬੜੀਆਂ ਬੜੀਆਂ ਗੱਲਾਂ ਕਰਦੀ ਸੀ ਨਾ, ਇਹਦੇ ਮੂੰਹ ਤੇ ਚਪੇੜ ਹੈ ਇਹ ਕੰਗਣਾ ਰਣੌਤ ਦੇ। ਤੇ ਤੇਰੇ ਏਰੀਏ ਦੇ ਵਿੱਚ ਇਹ ਕੰਮ ਹੋ ਰਿਹਾ, ਤੂੰ ਐਮਪੀ ਬਣੀ ਫਿਰਦੀ ਹੈ ਉਹ ਤਾਂ ਆਪਣੇ ਆਪ ਨੂੰ ਤੂੰ, ਤੇ ਕਿਉਂ ਨਹੀਂ ਤੂੰ ਉਹਨਾਂ ਹੋਟਲਾਂ ਤੇ ਜਾ ਕੇ ਰੇਡ ਮਾਰ ਕੇ ਤੇ ਉਹਨਾਂ ਤੇ ਕਾਰਵਾਈ ਕਰਦੀ? ਸੋ ਅਸੀਂ ਬੇਨਤੀ ਕਰਦੇ ਹਾਂ, ਜੇ ਤੇ ਉਹ ਹੋਟਲਾਂ ਵਾਲੇ ਅਜੇ ਵੀ ਬੰਦੇ ਬਣ ਜਾਣਗੇ ਤੇ ਠੀਕ ਹੈ, ਕਿਤੇ ਕੱਲ੍ਹ ਨੂੰ ਸਾਨੂੰ ਮੁੜ ਕੇ ਪੰਜਾਬ ਨੂੰ ਕੋਈ ਵੱਡਾ ਕੰਮ ਜਾਂ ਮੁੱਦਾ ਕੋਈ ਚੱਕਣਾ ਪੈ ਗਿਆ ਤੇ ਫਿਰ ਤਕਲੀਫ ਮਨਾਉਂਦੇ ਆ ਸਾਰੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਤੁਸੀਂ ਆਪ ਹੀ ਇਹਨਾਂ ਚੀਜ਼ਾਂ ਵੱਲ ਜ਼ਰੂਰ, ਹਿਮਾਚਲ ਪ੍ਰਸ਼ਾਸਨ, ਨਜ਼ਰ ਮਾਰੇ ਤੇ ਇਹਨਾਂ ਤੇ ਗੌਰ ਕਰੇ ਤੇ ਇਹਨਾਂ ਚੀਜ਼ਾਂ ਵਿੱਚ ਜਿੱਥੇ ਜਿੱਥੇ ਸੈਲਾਨੀ ਫਸੇ ਹੋਏ ਆ, ਇੱਕ ਤੇ ਕੱਢਣ ਦਾ ਉਹਨਾਂ ਨੂੰ ਯਤਨ ਕਰੋ, ਕਿਉਂਕਿ ਕਈਆਂ ਕੋਲ ਪੈਸਾ ਵੀ ਜਿਹੜਾ ਖਤਮ ਹੋ ਚੁੱਕਾ ਹੈ। ਤੇ ਇੱਕ ਉੱਥੇ ਹੋਟਲਾਂ ਤੇ ਰੇਡ ਮਾਰ ਕੇ ਜਿਨ੍ਹਾਂ ਨੇ ਵੀ ਪੈਸਾ ਵੱਧ ਵਸੂਲਿਆ ਹੋਇਆ ਹੈ, ਉਹਨਾਂ ਤੇ ਖਾਸ ਕਰਕੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ, ਕਿਉਂ ਕਈਆਂ ਜਗ੍ਹਾ ਤੇ ਸਾਨੂੰ ਮੈਂ ਫੋਨ ਕਰਕੇ ਪਤਾ ਵੀ ਕਰਿਆ ਤੇ ਉੱਥੇ ਇਹ ਸੱਚੀ ਗੱਲ ਹੈ ਵੀ ਜਿੱਥੇ ਇਹ ਪੈਸਾ ਜਿਹੜਾ ਹੈ ਹੱਦੋਂ ਵੱਧ ਇਹ ਲੈ ਰਹੇ ਆ। ਤੇ ਇੱਕ ਮਹਿਤਪੁਰ ਜ਼ਰੂਰ ਪਹੁੰਚਿਓ ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਮੇਰਾ ਵੀਰ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।